Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਪਹਿਲਾਂ ਕਾਦੀਆਂ ਦੇ ਲੋਕਾਂ ਨੂੰ ਕਈ ਵਾਰ ਆਪਣੇ ਇਲਾਜ ਲਈ ਬਟਾਲਾ ਜਾਂ ਅੰਮ੍ਰਿਤਸਰ ਜਾਂ ਹੋਰ ਸ਼ਹਿਰਾਂ ਵਿੱਚ ਜਾਣਾ ਪੈਂਦਾ ਸੀ, ਪਰ ਹੁਣ ਸੁੱਖ ਹਸਪਤਾਲ ਵਿੱਚ ਹੱਡੀਆਂ ਅਤੇ ਜੋੜਾਂ ਦੇ ਮਾਹਿਰ ਡਾਕਟਰ ਅਤੇ ਜਨਰਲ ਬਿਮਾਰੀਆਂ ਦੇ ਡਾਕਟਰ ਅਕਸ਼ਦੀਪ ਸਿੰਘ MBBS MS ਆਰਥੋ ਅਤੇ ਔਰਤਾਂ ਦੇ ਰੋਗਾਂ ਲਈ ਮਾਹਿਰ ਡਾਕਟਰ ਦਿਲਪ੍ਰੀਤ ਕੌਰ MBBS ਵੱਲੋਂ ਇਸ ਹਸਪਤਾਲ ਨੂੰ ਨਵੇਂ ਜੋਸ਼, ਨਵੀਂ ਦਿੱਖ ਅਤੇ ਨਵੀਨਤਮ ਸਿਹਤ ਸਹੂਲਤਾਂ ਨਾਲ ਦੁਬਾਰਾ ਸ਼ੁਰੂਆਤ ਕੀਤੀ ਗਈ। ਇਸ ਹਸਪਤਾਲ ਦੀ ਸ਼ੁਰੂਆਤ ਤੋਂ ਪਹਿਲਾਂ ਸ੍ਰੀ ਸਹਿਜ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਗੁਰਬਾਣੀ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸਾਬਕਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪਹੁੰਚੇ। ਗੱਲਬਾਤ ਕਰਦਿਆਂ ਡਾਕਟਰ ਅਕਸ਼ਦੀਪ ਸਿੰਘ ਅਤੇ ਡਾਕਟਰ ਦਿਲਪ੍ਰੀਤ ਕੌਰ ਨੇ ਦੱਸਿਆ ਕਿ ਅਸੀਂ ਇਸ ਹਸਪਤਾਲ ਦੀ ਦੁਬਾਰਾ ਸ਼ੁਰੂਆਤ ਕਰ ਰਹੇ ਹਾਂ, ਕਿਉਂਕਿ ਸਾਡੇ ਪਰਿਵਾਰ ਵਿੱਚ ਸ਼ੁਰੂ ਤੋਂ ਹੀ ਸੇਵਾ ਦਾ ਜਜ਼ਬਾ ਰਿਹਾ ਹੈ। ਜਿੱਥੇ ਸਾਡੇ ਸਵਰਗਵਾਸੀ ਦਾਦਾ ਜੀ ਸਰਦਾਰ ਹਕੀਮ ਸਵਰਨ ਸਿੰਘ ਲੋਕਾਂ ਦੀ ਸੇਵਾ ਲਈ ਹਾਜ਼ਰ ਰਹਿੰਦੇ ਸਨ, ਉੱਥੇ ਹੀ ਸਾਡੇ ਪਿਤਾ ਜੀ ਸਰਦਾਰ ਸੁਖਵਿੰਦਰਪਾਲ ਸਿੰਘ ਸੁੱਖ ਮੈਡੀਕੋਜ ਵੀ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਹਨ। ਅਸੀਂ ਵੀ 24 ਘੰਟੇ ਲੋਕਾਂ ਦੀ ਸੇਵਾ ਲਈ ਹਾਜ਼ਰ ਰਹਾਂਗੇ। ਜੋ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਆਮ ਲੋਕਾਂ ਦੀਆਂ ਸਿਹਤ ਸਹੂਲਤਾਂ ਲਈ ਬੀਮੇ ਕਾਰਡ ਜਾਰੀ ਕੀਤੇ ਹਨ, ਉਹ ਅਸੀਂ ਵੀ ਆਪਣੇ ਹਸਪਤਾਲ ਵਿੱਚ ਜਲਦ ਹੀ ਸ਼ੁਰੂ ਕਰਾਂਗੇ, ਤਾਂ ਜੋ ਲੋਕਾਂ ਨੂੰ ਇਲਾਜ ਕਰਾਉਣ ਵਿੱਚ ਵੱਧ ਤੋਂ ਵੱਧ ਮਦਦ ਮਿਲ ਸਕੇ। ਇਸ ਤੋਂ ਇਲਾਵਾ ਫੌਜੀ ਕਾਰਡ ਵਾਲਿਆਂ ਨੂੰ ਵੀ ਸਾਡੇ ਹਸਪਤਾਲ ਵਿੱਚ ਸਿਹਤ ਸਹੂਲਤਾਂ ਮਿਲਣਗੀਆਂ। ਇਸ ਮੌਕੇ ਸੁਖਵਿੰਦਰਪਾਲ ਸਿੰਘ, ਦਲਜੀਤ ਕੌਰ, ਅਮਨਦੀਪ ਕੌਰ, ਸੁਨੀਤਾ, ਪ੍ਰੀਤੀ, ਸਿਮਰਜੀਤ ਕੌਰ, ਸਿਮਰਨਜੀਤ ਕੌਰ, ਪ੍ਰੀਤ, ਨੀਤੂ, ਨਿਸ਼ਾ ਗਿੱਲ, ਕਿਰਨਦੀਪ ਕੌਰ, ਚਰਨਜੀਤ ਕੌਰ, ਲਬੀਬਾ, ਖੁਸ਼ਪ੍ਰੀਤ ਕੌਰ, ਨਿਸ਼ਾ, ਕਮਲ ਆਦਿ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
Doctor Akshdeep Singh, MS ਆਰਥੋ। ਅਸੀਂ ਅੱਜ ਆਪਣੇ ਹਸਪੀਟਲ ਦੀ ਸ਼ੁਰੂਆਤ ਕੀਤੀ ਹੈ ਜੀ, ਸੁੱਖ ਹਸਪੀਟਲ ਦੀ, ਜਿਹੜਾ ਬਟਾਲਾ ਰੋਡ ਕਾਦੀਆਂ ਤੇ ਹੈ। ਅਸੀਂ ਇੱਥੇ ਹਰ ਤਰ੍ਹਾਂ ਦੀ ਹੱਡੀਆਂ ਦੀ ਪ੍ਰੋਬਲਮ, ਜੋੜਾਂ ਦੀ ਪ੍ਰੋਬਲਮ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ, ਗਰਦਨ ਦਰਦ ਦੀ ਪ੍ਰੋਬਲਮ, ਹਰ ਤਰ੍ਹਾਂ ਦੀ ਪ੍ਰੋਬਲਮ ਲਈ ਅਸੀਂ ਇੱਥੇ ਇਲਾਜ ਸ਼ੁਰੂ ਕਰ ਰਹੇ ਹਾਂ। ਤੇ ਉਹਦੇ ਨਾਲ ਨਾਲ ਅਸੀਂ ਇੱਥੇ ਲੇਟੈਸਟ ਡਿਜੀਟਲ ਐਕਸ-ਰੇ ਦਾ ਇੰਤਜ਼ਾਮ ਕੀਤਾ ਜੀ, ਲੇਟੈਸਟ ਲੈਬ ਦਾ ਇੰਤਜ਼ਾਮ ਕੀਤਾ ਹੈ। ਤੇ ਉਸ ਤੋਂ ਇਲਾਵਾ ਆਪਾਂ ਨਵਾਂ OT ਤਿਆਰ ਕੀਤਾ ਹੈ। ਉਹਦੇ ਵਿੱਚ ਆਰਥੋ ਵਾਸਤੇ, ਆਪਣੀ ਕਿਡਨੀ ਦੇ ਆਪਰੇਸ਼ਨ ਵਾਸਤੇ ਜਿਹੜੀਆਂ ਵੀ ਫੈਸਿਲਿਟੀਜ਼ ਚਾਹੀਦੀਆਂ ਨੇ, ਉਹ ਆਪਾਂ ਇੱਥੇ ਉਪਲਬਧ ਕਰਾਈਆਂ ਨੇ। ਤੇ ਉਹਦੇ ਨਾਲ ਨਾਲ ਜਨਰਲ ਸਰਜਰੀਜ਼ ਉਹ ਆਪਾਂ ਇੱਥੇ ਕਰਿਆ ਕਰਨੀਆਂ ਨੇ। ਉਹਦੇ ਵਾਸਤੇ ਸਾਡੀ ਵੱਖਰੀ ਟੀਮ ਹੋਏਗੀ। ਮੇਰੀ ਟੀਮ ਜਿਹੜੀ ਹੈ ਉਹ ਆਰਥੋ ਦੇ ਰਿਲੇਟਡ ਹੋਏਗੀ, ਦੂਸਰੀ ਟੀਮ ਸਾਡੀ ਉਹ ਜਨਰਲ ਸਰਜਰੀ ਦੇ ਰਿਲੇਟਡ ਹੋਏਗੀ। ਤੇ ਨਾਲ ਮੇਰੇ ਮਿਸਿਸ ਨੇ, ਉਹ ਨੇ ਡਾਕਟਰ ਦਿਲਪ੍ਰੀਤ ਕੌਰ। ਉਹ ਤੁਹਾਨੂੰ ਆਪਣੇ ਬਾਰੇ ਦੱਸਣਗੇ ਕਿ ਉਹ ਕਿਵੇਂ, ਉਹ ਕਿਹੜੀ ਕਿਹੜੀ ਚੀਜ਼ ਦੇ ਉਹ ਮਾਹਿਰ ਨੇ। ਆਮ ਜਨਤਾ ਵਾਸਤੇ ਸਭ ਤੋਂ ਪਹਿਲੀ ਗੱਲ ਤੇ ਜੀ ਕਿ ਇੱਥੇ ਇਸ ਤਰ੍ਹਾਂ ਦਾ ਕੋਈ ਹੋਰ ਹਸਪੀਟਲ ਨਹੀਂ ਹੈਗਾ ਜੀ। ਆਮ ਜਨਤਾ ਵਾਸਤੇ ਸਭ ਤੋਂ ਪਹਿਲੀ ਸਹੂਲਤ ਇਹੀ ਹੈ ਕਿ ਇੱਕ ਹਸਪੀਟਲ ਖੁੱਲ੍ਹ ਗਿਆ। ਦੂਸਰੀ ਸਹੂਲਤ ਇਹ ਹੈ ਜੀ ਕਿ ਅਸੀਂ ਹਕੀਮ ਸਵਰਨ ਸਿੰਘ ਜੀ ਦੇ ਪਰਿਵਾਰ ਚੋਂ ਹਾਂ ਤੇ ਸਾਨੂੰ ਸੇਵਾ ਦਾ ਲਾਲਚ ਹੈ ਕਿ ਅਸੀਂ ਸੇਵਾ ਕਰਨੀ ਹੈ। ਅਸੀਂ ਉਹ ਸੋਚ ਰੱਖ ਕੇ ਹਸਪੀਟਲ ਸ਼ੁਰੂ ਕਰ ਰਹੇ ਹਾਂ। ਮੈਂ ਏਮਸ ਬਠਿੰਡਾ ਤੋਂ ਪ੍ਰੈਕਟਿਸ ਕਰਕੇ ਆਇਆ, ਆਪਣੀ ਐਕਸਪੀਰੀਅੰਸ ਲੈ ਕੇ ਆਇਆ ਤੇ ਉੱਥੋਂ ਮੈਂ ਦਿੱਲੀ ਤੋਂ ਵੀ ਐਕਸਪੀਰੀਅੰਸ ਲਿਆ ਜੀ। ਤੇ ਉਹਦੀ ਆਪਣੀ ਮੇਨ ਡਾਕਟਰੀ ਕਰਨ ਦਾ ਮੇਨ ਸਾਡਾ ਮੋਟਿਵ ਹੀ ਇਹ ਸੀ ਕਿ ਅਸੀਂ ਆਪਣੇ ਏਰੀਏ ਦੇ ਵਿੱਚ ਆ ਕੇ ਆਪਣੇ ਲੋਕਾਂ ਦੀ ਸੇਵਾ ਕਰਨੀ ਹੈ, ਜਿਵੇਂ ਸਾਡੇ ਦਾਦਾ ਜੀ ਸਰਦਾਰ ਹਕੀਮ ਸਵਰਨ ਸਿੰਘ ਜੀ ਕਰਦੇ ਰਹੇ ਨੇ ਜੀ। ਤੇ ਅਸੀਂ ਅਜੇ ਸ਼ੁਰੂ ਦੇ ਵਿੱਚ ਨਹੀਂ ਰੱਖ ਰਹੇ ਜੀ। ਉਹ ਜਿਵੇਂ ਜਿਵੇਂ ਅਸੀਂ ਥੋੜ੍ਹਾ ਜਿਹਾ ਇੱਕ ਵਾਰੀ ਸਾਨੂੰ ਰਨਿੰਗ ਦੇ ਵਿੱਚ ਆ ਜਾਈਏ, ਅਸੀਂ ਉਹ ਸਹੂਲਤ ਵੀ ਜ਼ਰੂਰ ਲੈ ਕੇ ਆਣੀ ਹੈ। ਬਾਕੀ ਵੀ ਆਪਾਂ ਇੰਸ਼ੋਰੈਂਸਿਸ ਲੈ ਕੇ ਆਵਾਂਗੇ, ਜਿਹੜਾ ਆਰਮੀ ਵਾਲੇ ECHS ਹੁੰਦੇ ਆ ਕਾਰਡ, ਉਹਨਾਂ ਵਾਸਤੇ ਵੀ ਸਹੂਲਤ ਲੈ ਕੇ ਆਵਾਂਗੇ। ਮੇਨ ਸਾਡਾ ਹਜੇ ਆਪਾਂ ਇੱਕ ਇਨੌਗਰੇਸ਼ਨ ਕੀਤੀ ਹੈ ਜੀ, ਇਹ ਹਜੇ ਸ਼ੁਰੂਆਤ ਹੈ। ਅਸੀਂ ਹਜੇ ਸਟੈਪ ਬਾਈ ਸਟੈਪ ਅਸੀਂ ਅੱਗੇ ਨੂੰ ਤੁਰਨਾ ਜੀ। ਸਟੈਪ ਬਾਈ ਸਟੈਪ ਹੋਰ ਚੀਜ਼ਾਂ ਵੀ ਲੈ ਕੇ ਆਵਾਂਗੇ, ਹੋਰ ਡਾਕਟਰਸ ਵੀ ਲੈ ਕੇ ਆਵਾਂਗੇ। ਅਸੀਂ ਤਾਂ ਹਜੇ ਮੈਂ ਤੇ ਮੇਰੇ ਮੈਡਮ, ਅਸੀਂ ਹਜੇ ਸ਼ੁਰੂਆਤ ਕੀਤੀ ਹੈ। ਬਾਤ ਜੀ ਤੁਸੀਂ ਲਾ ਲਓ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ 6 ਮਹੀਨੇ ਤੇ ਜਲਦੀ ਤੋਂ ਜਲਦੀ 1 ਮਹੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਡਾਕਟਰ ਦਿਲਪ੍ਰੀਤ ਕੌਰ ਹੈ। ਮੈਂ ਆਰਮੀ ਤੋਂ ਰਿਟਾਇਰ ਹੋਈ ਹਾਂ। ਮੈਂ ਆਰਮੀ 'ਚ 5 ਇਅਰ ਸਰਵਿਸ ਦਿੱਤੀ ਹੈ। ਹੁਣ ਇਸੇ ਏਮ ਨਾਲ ਇਹ ਸੁੱਖ ਹਸਪੀਟਲ ਅਸੀਂ ਬਟਾਲਾ ਰੋਡ ਕਾਦੀਆਂ ਤੇ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਡੀ ਸਭ ਦੀ ਸਾਨੂੰ ਸਪੋਰਟ ਦੀ ਲੋੜ ਹੋਏਗੀ। ਅਸੀਂ ਹਰ ਵੇਲੇ ਇੱਥੇ ਹਾਜ਼ਰ ਰਵਾਂਗੇ। ਸਾਡਾ ਸਿਰਫ ਇਹੀ ਇੱਕ ਏਮ ਹੈ ਕਿ ਅਸੀਂ ਸਾਰਿਆਂ ਦੀ ਸੇਵਾ ਕਰੀਏ। ਅਸੀਂ ਇਸੇ ਏਮ ਨਾਲ ਚੱਲ ਰਹੇ ਹਾਂ ਕਿ ਇੱਥੇ ਸਭ ਤੋਂ ਪਹਿਲਾਂ ਡਾਕਟਰਸ ਹੁਣ ਆਏ ਨੇ, ਇੱਥੇ ਪਹਿਲਾਂ ਕੋਈ ਡਾਕਟਰ ਨਹੀਂ ਸੀਗਾ। ਅਸੀਂ ਇਹੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਸਮਝਦੇ ਹਾਂ ਕਿ ਅਸੀਂ ਇੱਕ ਹਸਪੀਟਲ ਤੋਂ, ਛੋਟੇ ਸੈਟਅਪ ਤੋਂ ਸਟਾਰਟ ਕਰ ਰਹੇ ਹਾਂ। ਇਹ ਸ਼ੁਰੂਆਤ ਹੈ ਤੇ ਅਸੀਂ ਹਜੇ ਬਹੁਤ ਅੱਗੇ ਜਾਣਾ ਹੈ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਅਸੀਂ ਇਹਨੂੰ ਅੱਗੇ ਵਧਾਉਣਾ ਹੈ। ਤੇ ਇੱਥੇ ਮੈਂ ਗਾਇਨੀ ਪੇਸ਼ੈਂਟਸ ਦੇਖਾਂਗੀ, ਨਾਲ ਦੇ ਨਾਲ ਮੈਨੂੰ ਜਨਰਲ ਜਿਵੇਂ ਸਕਿਨ ਦੀ ਪ੍ਰੋਬਲਮ ਹੈ ਕਿਸੇ ਨੂੰ, ਜਾਂ ਫਿਰ ਕਿਸੇ ਨੂੰ weight loss ਬਾਰੇ ਵੀ, ਕਿਸੇ ਨੇ weight control ਕਰਨਾ ਹੈ, ਉਹਦੇ ਬਾਰੇ ਵੀ ਮੈਂ ਸਟੱਡੀ ਕੀਤੀ ਹੈ। ਫਿਰ ਬੱਚਿਆਂ ਬਾਰੇ, ਲੇਡੀਜ਼ ਬਾਰੇ ਕਿ ਬੱਚਿਆਂ ਨੂੰ ਜਨਮ ਤੋਂ ਲੈ ਕੇ ਵੱਡੇ ਹੋਣ ਤੱਕ ਕਿਨ ਕਿਨ ਚੀਜ਼ਾਂ ਦੀ ਲੋੜ ਹੁੰਦੀ ਹੈ ਤੇ ਬੱਚਿਆਂ ਨੂੰ ਕਿਹੜੀ ਡਾਈਟ ਦੇਣੀ ਹੈ, ਕਿਵੇਂ ਸਮਝਾਉਣਾ ਹੈ, ਇਹ ਅੱਜ ਕੱਲ੍ਹ ਅਵੇਅਰਨੈਸ ਘੱਟ ਹੈ ਤੇ ਇਸ ਬਾਰੇ ਮੈਂ ਸਟੱਡੀ ਕੀਤੀ ਹੈ ਤੇ ਮੈਂ ਇਹੀ ਏਮ ਰੱਖਦੀ ਹਾਂ ਕਿ ਜਿਵੇਂ ਬੱਚੇ ਸਟਰੋਂਗ ਹੋਣਗੇ ਤਾਂ ਸਾਡੀ ਅੱਗੇ ਦੀ ਪੀੜ੍ਹੀ ਵੀ ਸਟਰੋਂਗ ਹੋਏਗੀ।
ਤੇ ਇਹੀ ਮੇਰਾ ਏਮ ਹੈ। ਬਿਲਕੁਲ ਕੀਤਾ ਜਾਏਗਾ। ਅਸੀਂ ਹਾਜ਼ਰ ਹੀ ਇਸੇ ਕਰਕੇ ਅਸੀਂ 24/7 ਐਮਰਜੈਂਸੀ ਰੱਖੀ ਹੈ ਕਿ ਅਸੀਂ ਹਰ ਵੇਲੇ ਇੱਥੇ ਰਵਾਂਗੇ। ਕੋਈ ਵੀ ਆਏਗਾ, ਉਹਨੂੰ ਅਸੀਂ ਘੱਟ ਨਹੀਂ ਸਮਝਣਾ, ਆਪਣੇ ਪਰਿਵਾਰ ਵਾਂਗੂ ਉਹਨੂੰ ਸਾਂਭਾਂਗੇ ਤੇ ਪੂਰਾ ਧਿਆਨ ਰੱਖਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੋਈ ਆ, ਬੱਚੇ ਪੜ੍ਹਾਈ ਕਰਕੇ, ਡਾਕਟਰੀ ਕਰਕੇ ਆਪਣੇ ਸ਼ਹਿਰ ਲੋਕਾਂ ਦੀ ਸੇਵਾ ਕਰਨ ਲਈ ਆਏ ਨੇ, ਆਪਣੇ ਇਲਾਕੇ ਦੀ ਸੇਵਾ ਕਰਨ ਲਈ ਆਏ ਨੇ। ਅਸੀਂ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਹਕੀਮ ਸਵਰਨ ਸਿੰਘ ਹੋਰਾਂ ਨੇ ਬਹੁਤ ਸੇਵਾ ਕੀਤੀ ਲੋਕਾਂ ਦੀ, ਤੇ ਚਲੋ ਅਸੀਂ ਵੀ ਜਿੰਨੇ ਜੋਗੇ ਹੈਗੇ ਸੀ ਲੋਕਾਂ ਦੇ ਵਿੱਚ ਵਿਚਰਦੇ ਰਹੇ ਹਾਂ। ਉਹਨਾਂ ਨੂੰ ਵੀ ਇਹੋ ਹੀ ਗੱਲ ਕਹੀ ਕਿ ਬੱਚਿਓ, ਆਪਣੇ ਇਲਾਕੇ ਦੀ ਸੇਵਾ ਕਰੋ, ਕਾਰੋਬਾਰ ਚੱਲਦੇ ਰਹਿਣੇ ਆ। ਇੱਥੇ ਸਹੂਲਤਾਂ ਬਹੁਤ ਜ਼ਿਆਦਾ ਕੀਤੀਆਂ ਇਹਨਾਂ ਨੇ, ਬਹੁਤ ਵਧੀਆ, ਤਾਂ ਕਿ ਲੋਕਾਂ ਨੂੰ ਕੋਈ ਰਾਤ ਵੇਲੇ ਸਵੇਰੇ ਕੋਈ ਮੁਸ਼ਕਲ ਨਾ ਆਵੇ, 24 ਘੰਟੇ ਇੱਥੇ ਹਾਜ਼ਰ ਰਹਿਣਗੇ। ਐਕਸਰੇ ਮਸ਼ੀਨ ਆ, ਹਰ ਤਰ੍ਹਾਂ ਦੇ ਇਹਨਾਂ ਨੇ ਆਪਰੇਸ਼ਨ ਕਰਨੇ ਆ। ਬੇਟਾ ਹੱਡੀਆਂ ਦਾ ਡਾਕਟਰ ਸਪੈਸ਼ਲਿਸਟ ਆ, ਬੇਟੀ ਉਹਦੀ ਵਾਈਫ ਉਹ ਗਾਇਨੋਕੋਲੋਜਿਸਟ ਆ, ਫੈਲੋਸ਼ਿਪ ਕੀਤੀ ਆ ਮੈਡੀਸਨ ਦਾ। ਉਹਨਾਂ ਨੇ ਬਹੁਤ ਕੰਮ ਕੀਤਾ, ਆਰਮੀ ਚੋਂ ਮੇਜਰ ਰਿਟਾਇਰਡ ਨੇ। ਬੜਾ ਅੱਛਾ ਉਹਨਾਂ ਦਾ ਕਲਾਇੰਟੇਜ ਆ, ਲੋਕਾਂ ਨਾਲ ਬਹੁਤ ਪ੍ਰੇਮ ਪਿਆਰ ਨਾਲ ਬੋਲਦੇ ਨੇ, ਬੜਾ ਚੰਗਾ ਸੁਭਾਅ ਹੈ। ਅਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਅੱਗੇ ਇਲਾਕੇ ਦੇ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਸੇ ਨੂੰ ਵੀ ਕੋਈ ਤਕਲੀਫ ਹੋਵੇ, ਜਦੋਂ ਮਰਜ਼ੀ 24 ਘੰਟੇ ਹਸਪਤਾਲ ਦੇ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆਉਣ, ਆਪਣਾ ਇਲਾਜ ਕਰਾਉਣ। ਜਿਹੜਾ ਲੋਕਾਂ ਨੂੰ ਇਹ ਮੁਸ਼ਕਲ ਹੁੰਦੀ ਕਿ ਰਾਤ ਨੂੰ ਕੋਈ ਮਿਲਦਾ ਨਹੀਂ, ਉਹ ਲੋਕਾਂ ਦੀ ਇਹ ਮੁਸ਼ਕਲ ਜਿਹੜੀ ਆ ਹੱਲ ਹੋ ਗਈ ਆ। ਸਾਰੇ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਪ੍ਰੇਮ ਪਿਆਰ ਨਾਲ ਸਾਰੇ ਆਓ, ਆਪਣਾ ਇਲਾਜ ਕਰਾਓ, ਬੱਚਿਆਂ ਨੂੰ ਆਸ਼ੀਰਵਾਦ ਦਿਓ ਤੇ ਬੱਚੇ ਵੀ ਤੁਹਾਡੀ ਸੇਵਾ ਕਰ ਸਕਣ। ਵਾਸਤੇ ਜਿਸ ਤਰ੍ਹਾਂ ਦਾ ਕੋਈ ਪੇਸ਼ੈਂਟ ਆਏ, ਉਸ ਹਿਸਾਬ ਨਾਲ ਉਹਦੇ ਨਾਲ ਕੀਤਾ ਜਾਏਗਾ। ਕੋਈ ਇਹੋ ਜਿਹੀ ਗੱਲ ਨਹੀਂ ਕਿ ਕਿਸੇ ਕੋਲ ਪੈਸੇ ਨਹੀਂ ਤੇ ਉਹਦਾ ਇਲਾਜ ਨਹੀਂ ਕੀਤਾ ਜਾਏਗਾ, ਇਹੋ ਜਿਹੀ ਕੋਈ ਗੱਲ ਨਹੀਂ। ਜਿੰਨਾ ਵੀ ਵੱਧ ਤੋਂ ਵੱਧ ਸੇਵਾ ਕਰਨ, ਬੱਚੇ ਬਹੁਤ ਚੰਗੇ ਨੇ। ਚਲੋ ਇਹ ਅਸੀਂ ਨਹੀਂ ਕਹਿੰਦੇ ਕਿ ਚੰਗੇ ਨੇ, ਇਹ ਗੁਰੂ ਮਹਾਰਾਜ ਦੀ, ਪਰਮਾਤਮਾ ਦੀ ਕਿਰਪਾ ਕਿ ਬੱਚੇ ਸਾਡੇ ਬਹੁਤ ਚੰਗੇ ਨਿਕਲੇ ਆ, ਕੋਈ ਐਬ ਨਹੀਂ, ਕੋਈ ਗਲਤ ਗੱਲ ਨਹੀਂ। ਸਭ ਤੋਂ ਵੱਡੀ ਖੁਸ਼ੀ ਮਹਾਰਾਜ ਦੀ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਜਿਹੜੇ ਉਹ ਕਾਦੀਆਂ ਜਾ ਕੇ ਸੈਟਲ ਹੋ ਗਏ ਆ। ਨਹੀਂ ਤੇ ਬੱਚੇ ਪੜ੍ਹ ਲਿਖ ਕੇ ਕਾਦੀਆਂ ਨੂੰ ਆਉਣ ਨੂੰ ਤਿਆਰ ਨਹੀਂ ਹੁੰਦੇ। ਸਾਡੇ ਬੱਚੇ, ਮਤਲਬ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਚੰਗੇ ਹੋਣਗੇ ਜਿਹੜੇ ਆਪਣੇ ਸ਼ਹਿਰ ਕਾਦੀਆਂ ਦੀ ਸੇਵਾ ਕਰਨ ਵਾਸਤੇ ਆਏ ਨੇ। ਬਾਕੀ ਕਾਰੋਬਾਰ ਤਾਂ ਸਾਰਿਆਂ ਦੇ ਚੱਲਦੇ ਰਹਿੰਦੇ ਆ, ਚੱਲਦੇ ਰਹਿੰਦੇ ਆ, ਪਰ ਉਹਨਾਂ ਦੇ ਮਨ 'ਚ ਵੀ ਇਹ ਗੱਲ ਸੀ ਕਿ ਸਾਡੇ ਦਾਦਾ ਜੀ ਨੇ ਬਹੁਤ ਲੋਕਾਂ 'ਚ ਵਿਚਰੇ ਨੇ, ਅੱਗੋਂ ਪਾਪਾ ਨੇ ਵੀ ਜੋ ਜਿੰਨੇ ਜੋਗੇ ਅਸੀਂ ਹਾਂ, ਅਸੀਂ ਵੀ ਲੋਕਾਂ 'ਚ ਵਿਚਰਦੇ ਰਹੇ ਹਾਂ। ਹੁਣ ਅੱਗੋਂ ਬੱਚੇ ਆ ਗਏ ਨੇ, ਬੱਚੇ ਵੀ ਜਿੰਨੀ ਵੱਧ ਤੋਂ ਵੱਧ ਸੇਵਾ ਹੋਏਗੀ ਕਰਨਗੇ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਉਹਨਾਂ ਤੇ ਵੀ ਕਿਰਪਾ ਕਰਨ ਤੇ ਆਪਣੇ ਲੋਕਾਂ ਦੀ ਸੇਵਾ ਕਰਦੇ ਰਹਿਣ।